ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਇੱਕ ਚਿੱਤ ਹੋ ਕੇ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਰੇ ਸਾਰੇ ਦੁੱਖੜੇ ਕਿਵੇਂ ਦੂਰ ਕਰ ਦਿੰਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪਾਠ ਕਰਦੇ ਸਮੇਂ ਆਪਣੇ ਕੋਲ ਕਿਹੜੀ ਉਹ ਇੱਕ ਚੀਜ਼ ਰੱਖਣੀ ਜ਼ਰੂਰੀ ਹੁੰਦੀ ਹੈ। ਸਾਧ ਸੰਗਤ ਜੀ, ਅੱਜ ਆਪਾਂ ਇਸ ਕਥਾ ਦੇ ਵਿੱਚ ਸਰਵਣ ਕਰਾਂਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਉਹ ਕਿਹੜੀ ਇੱਕ ਚੀਜ਼ ਹੈ ਜਿਸ ਨੂੰ ਕੋਲ ਰੱਖਣ ਦੇ ਨਾਲ ਕੀ ਕੁਝ ਪ੍ਰਾਪਤ ਹੁੰਦਾ ਹੈ? ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਨੂੰ ਇਸ ਬਾਰੇ ਨਹੀਂ ਪਤਾ। ਭਾਵੇਂ ਤੁਸੀਂ ਗੁਰਬਾਣੀ ਨੂੰ ਸਵੇਰੇ ਪੜ੍ਹਦੇ ਹੋ, ਦੁਪਹਿਰੇ ਪੜ੍ਹਦੇ ਹੋ, ਚਾਹੇ ਸ਼ਾਮ ਨੂੰ ਪੜ੍ਹਦੇ ਹੋ, ਪਰ ਇਸ ਇੱਕ ਚੀਜ਼ ਨੂੰ ਆਪਣੇ ਨਾਲ ਰੱਖਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸਾਰਾ ਸੰਸਾਰ ਇਹਨਾਂ ਦੁੱਖਾਂ ਦੇ ਵਿੱਚ ਘਿਰਿਆ ਹੋਇਆ ਹੈ। ਸਾਧ ਸੰਗਤ ਜੀ, ਆਪਾਂ ਕਿਸੇ ਨੂੰ ਇੱਕ ਦੁੱਖ ਸੁਣਾਉਂਦੇ ਹਾਂ ਸਾਧ ਸੰਗਤ ਜੀ, ਤਾਂ ਦੂਸਰਾ ਬੰਦਾ ਅੱਗੋਂ ਆਪਾਂ ਨੂੰ ਦਸ ਦੁੱਖ ਸੁਣਾਉਂਦਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਇਸ ਵਿਧੀ ਦੇ ਨਾਲ ਜਲ ਨੂੰ ਪਾਠ ਕਰਦੇ ਸਮੇਂ ਆਪਣੇ ਕੋਲ ਰੱਖੋਗੇ ਤਾਂ ਸਾਧ ਸੰਗਤ ਜੀ, ਤੁਹਾਨੂੰ ਇਸ ਦੇ ਬਹੁਤ ਲਾਭ ਹੋਣਗੇ। ਸਾਧ ਸੰਗਤ ਜੀ, ਆਪ ਜੀ ਨੂੰ ਅੱਜ ਕਥਾ ਦੇ ਵਿੱਚ ਪੂਰੀ ਵਿਧੀ ਦੇ ਬਾਰੇ ਦੱਸਾਂਗੇ ਤੇ ਸਾਧ ਸੰਗਤ ਜੀ, ਇਹ ਵੀ ਦੱਸਾਂਗੇ ਕਿ ਜਲ ਨੂੰ ਤੁਸੀਂ ਕਿਸ ਚੀਜ਼ ਲਈ ਵਰਤ ਸਕਦੇ ਹੋ ਪਾਠ ਕਰਨ ਤੋਂ ਬਾਅਦ। ਸਾਧ ਸੰਗਤ ਜੀ, ਜਲ ਨੂੰ ਤੁਸੀਂ ਕਦੋਂ ਅਤੇ ਕਿਸ ਵੇਲੇ ਰੱਖਣਾ ਹੈ। ਸਾਧ ਸੰਗਤ ਜੀ, ਉਹ ਪਾਠ ਕਰਨ ਵੇਲੇ ਜਲ ਵੀ ਕੋਲ ਰੱਖਦੇ ਨੇ, ਫਿਰ ਕਹਿ ਦਿੰਦੇ ਨੇ ਸਾਨੂੰ ਤੇ ਕੋਈ ਫਾਇਦਾ ਨਹੀਂ ਹੁੰਦਾ। ਸਾਧ ਸੰਗਤ ਜੀ, ਅੱਜ ਤੁਹਾਨੂੰ ਦੱਸ ਦੱਸਾਂਗੇ ਜਲ ਨੂੰ ਕਿਸ ਵਿਧੀ ਨਾਲ ਰੱਖਣਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਪਲਾਸਟਿਕ ਦੇ ਕਿਸੇ ਵੀ ਭਾਂਡੇ ਦੇ ਵਿੱਚ ਜਾਂ ਕਿਸੇ ਬੋਤਲ ਦੇ ਵਿੱਚ ਜਲ ਨੂੰ ਨਹੀਂ ਰੱਖਣਾ ਹੈ। ਸਾਧ ਸੰਗਤ ਜੀ, ਜੋ ਆਪਾਂ ਜਲ ਲੈਣਾ ਹੈ ਪਾਠ ਕਰਨ ਤੋਂ ਪਹਿਲਾਂ, ਸਾਧ ਸੰਗਤ ਜੀ, ਤੁਸੀਂ ਜਾਂ ਸਟੀਲ ਦੇ ਗਲਾਸ ਵਿੱਚ ਲੈ ਲਓ ਜਾਂ ਫਿਰ ਸਾਧ ਸੰਗਤ ਜੀ ਤਾਂਬੇ ਦਾ ਗਲਾਸ ਹੋਵੇ ਜਾਂ ਫਿਰ ਸਰਬ ਲੋਹ ਦਾ ਹੋਵੇ। ਸਾਧ ਸੰਗਤ ਜੀ, ਜੇ ਸਰਬ ਲੋਹ ਦਾ ਭਾਂਡਾ ਹੋਵੇ ਤਾਂ ਸਭ ਤੋਂ ਵਧੀਆ ਹੁੰਦਾ ਹੈ। ਸਾਧ ਸੰਗਤ ਜੀ, ਆਪ ਜੀ ਜਾਣਦੇ ਹੀ ਹੋ ਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਉਹ ਸਰਬ ਲੋਹ ਦਾ ਹੀ ਬਾਟਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਸਰਬ ਲੋਹ ਦਾ ਬਰਤਨ ਹੀ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਕਈ ਲੋਕ ਕੀ ਕਰਦੇ ਨੇ ਸਾਧ ਸੰਗਤ ਜੀ, ਪਲਾਸਟਿਕ ਦੇ ਭਾਂਡੇ ਵਿੱਚ ਜਲ ਰੱਖਣਾ ਮਰਿਆਦਾ ਵਿੱਚ ਨਹੀਂ ਹੈ ਸਾਧ ਸੰਗਤ ਜੀ, ਅਤੇ ਜਲ ਹਮੇਸ਼ਾ ਢੱਕ ਕੇ ਰੱਖਣਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਾਧ ਸੰਗਤ ਜੀ ਸੁੱਚੇ ਕੱਪੜੇ ਪਾ ਕੇ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਆਸਣ ਲਗਾਉਣਾ ਹੈ। ਸਾਧ ਸੰਗਤ ਜੀ, ਆਸਣ ਲਗਾ ਕੇ ਤੁਸੀਂ ਸਾਧ ਸੰਗਤ ਜੀ ਇੱਕ ਗਿਲਾਸ ਦੇ ਵਿੱਚ ਉਸਨੂੰ ਢੱਕ ਕੇ ਜਿੱਥੇ ਤੁਸੀਂ ਪਾਠ ਕਰਨਾ ਹੈ ਬੈਠ ਕੇ ਸਾਧ ਸੰਗਤ ਜੀ ਉਸਨੂੰ ਉੱਥੇ ਰੱਖ ਲੈਣਾ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਗੁਰਬਾਣੀ ਦਾ ਜਾਪ ਮੂੰਹ ਵਿੱਚ ਨਹੀਂ ਕਰਨਾ। ਸਾਧ ਸੰਗਤ ਜੀ, ਤੁਸੀਂ ਇੰਨਾ ਬੋਲਣਾ ਬੋਲਣਾ ਹੈ ਕਿ ਤੁਹਾਡੇ ਕੰਨਾਂ ਦੇ ਵਿੱਚ ਆਵਾਜ਼ ਪਵੇ। ਸਾਧ ਸੰਗਤ ਜੀ, ਤੁਸੀਂ ਬੋਲ ਕੇ ਪਾਠ ਕਰਨਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਤੁਸੀਂ ਇਸ ਵਿਧੀ ਦੇ ਨਾਲ ਪਾਠ ਕਰਨਾ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਵਾਹਿਗੁਰੂ ਜੀ ਦਾ ਆਸਣ ਸੁੱਚੇ ਕੱਪੜੇ ਦੇ ਨਾਲ ਹੀ ਲਗਾਉਣਾ ਹੈ। ਸਾਧ ਸੰਗਤ ਜੀ, ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਨਾ ਹੈ ਅਤੇ ਵਿਸ਼ਵਾਸ ਰੱਖਣਾ ਹੈ ਸਾਧ ਸੰਗਤ ਜੀ ਕਿ ਜਿਵੇਂ ਦਰਬਾਰ ਸਾਹਿਬ ਜਲ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਸਾਧ ਸੰਗਤ ਜੀ, ਉਸੇ ਤਰ੍ਹਾਂ ਬਾਣੀ ਦਾ ਬਾਣੀ ਵੀ ਹਰ ਟਾਈਮ ਹਰ ਘੜੀ ਸਾਧ ਸੰਗਤ ਜੀ ਉੱਥੇ ਚੱਲਦੀ ਰਹਿੰਦੀ ਹੈ, ਕੀਰਤਨ ਹੁੰਦਾ ਰਹਿੰਦਾ ਹੈ। ਸਾਧ ਸੰਗਤ ਜੀ, ਜਲ ਦੀ ਆਪਣੇ ਜੀਵਨ ਵਿੱਚ ਬਹੁਤ ਮਹੱਤਵਤਾ ਹੈ।
ਸਾਧ ਸੰਗਤ ਜੀ, ਜਿਵੇਂ ਬਾਣੀ ਦੀ ਮਹੱਤਤਾ ਹੈ ਨਾ, ਉਸੇ ਤਰ੍ਹਾਂ ਜਲ ਦੀ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅੰਮ੍ਰਿਤ ਧਾਰਨ ਕਰਵਾਉਣ ਵੇਲੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਜਲ ਲੈ ਕੇ ਉਸ ਵਿੱਚ ਪੰਜ ਪਤਾਸ਼ੇ ਪਾਏ ਜਾਂਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਚਿੜੀਓ ਸੇ ਮੈਂ ਬਾਜ ਲੜਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕਿੰਨੀ ਕਲਾ ਵਰਤਾਈ ਹੈ। ਸਾਧ ਸੰਗਤ ਜੀ, ਕੇਵਲ ਜਲ ਦੀ ਹੀ ਇੰਨੀ ਸ਼ਕਤੀ ਹੈ। ਸਾਧ ਸੰਗਤ ਜੀ, ਤੁਹਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਬਾਣੀ ਪੜ੍ਹਨ ਦੇ ਉਪਰੰਤ ਤੁਸੀਂ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਹੋ ਸਕੇ ਤਾਂ ਤੁਸੀਂ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਸਾਧ ਸੰਗਤ ਜੀ, ਜਪਜੀ ਸਾਹਿਬ, ਜਾਪ ਸਾਹਿਬ, ਤੈ ਪ੍ਰਸਾਦ ਸਵਈਏ, ਸਾਧ ਸੰਗਤ ਜੀ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਸਾਧ ਸੰਗਤ ਜੀ, ਆਨੰਦ ਸਾਹਿਬ ਦੇ ਪਾਠ ਦੇ ਉਪਰੰਤ ਤੁਸੀਂ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਜਿਸ ਕਿਸੇ ਨੂੰ ਵੀ ਕੋਈ ਦੁੱਖ ਰੋਗ ਹੈ, ਸਾਧ ਸੰਗਤ ਜੀ, ਕਿਸੇ ਕੋਈ ਕਸ਼ਟ ਵਿੱਚ ਹੈ, ਸਾਧ ਸੰਗਤ ਜੀ, ਕਿਸੇ ਦਾ ਕੋਈ ਅੰਗ ਦੁਖਦਾ ਹੈ, ਘਰ ਦੇ ਵਿੱਚ ਕੋਈ ਮਾੜੀਆਂ ਰੂਹਾਂ ਨੇ, ਸਾਧ ਸੰਗਤ ਜੀ, ਤੁਸੀਂ ਇਸ ਜਲ ਨੂੰ ਪਵਿੱਤਰ ਸਮਝ ਕੇ ਵਰਤਣਾ ਹੈ। ਜਿਵੇਂ ਸਾਧ ਸੰਗਤ ਜੀ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਤੁਸੀਂ ਉੱਥੇ ਇਸ਼ਨਾਨ ਕਰਦੇ ਹੋ, ਸਾਧ ਸੰਗਤ ਜੀ, ਉਹ ਜਲ ਪਵਿੱਤਰ ਹੁੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਵਿਸ਼ਵਾਸ ਰੱਖਣਾ ਹੈ ਕਿ ਸਾਧ ਸੰਗਤ ਜੀ, ਇਹ ਵੀ ਜਲ ਪਵਿੱਤਰ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਜਲ ਦੀ ਵਰਤੋਂ ਵੱਖ-ਵੱਖ ਤਰੀਕੇ ਨਾਲ ਕਰ ਸਕਦੇ ਹੋ। ਉਸ ਨੂੰ ਤੁਸੀਂ ਸਾਰਾ ਪਰਿਵਾਰ ਘਰ ਦਾ ਛਕ ਸਕਦਾ ਹੈ। ਸਾਧ ਸੰਗਤ ਜੀ, ਘਰ ਵਿੱਚ ਛਿੱਟਾ ਲਗਾ ਸਕਦੇ ਹੋ। ਉਸ ਨਾਲ ਘਰ ਵਿੱਚ ਸਕਾਰਾਤਮਕ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਸਾਧ ਸੰਗਤ ਜੀ, ਚੰਗੀ ਊਰਜਾ ਪੈਦਾ ਹੁੰਦੀ ਹੈ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੀ ਹੋ, ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਹਾਂ ਜਾਂ ਆਪਾਂ ਕਿਸੇ ਬਹੁਤ ਪੁਰਾਣਾ ਘਰ ਜਿੱਥੇ ਕੋਈ ਨਹੀਂ ਰਹਿੰਦਾ, ਸਾਧ ਸੰਗਤ ਜੀ, ਆਪਾਂ ਉੱਥੇ ਜਾਂਦੇ ਹਾਂ ਜਾਂ ਕਿਸੇ ਨਵੇਂ ਘਰ ਦੇ ਵਿੱਚ ਜਾਂਦੇ ਹਾਂ, ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ ਕਿ ਉੱਥੇ ਜਾ ਕੇ ਆਪਣਾ ਦਿਲ ਨਹੀਂ ਲੱਗਦਾ।
ਸਾਧ ਸੰਗਤ ਜੀ, ਕਿਉਂਕਿ ਉੱਥੇ ਸਾਧ ਸੰਗਤ ਜੀ ਬਾਣੀ ਨਹੀਂ ਪੜ੍ਹੀ ਜਾਂਦੀ, ਨਾ ਪੜ੍ਹੀ ਗਈ ਸੀ। ਸਾਧ ਸੰਗਤ ਜੀ, ਤਾਂ ਘਰ ਵਿੱਚ ਗਲਤ ਚੀਜ਼ਾਂ ਪ੍ਰਵੇਸ਼ ਹੋ ਜਾਂਦੀਆਂ ਹਨ। ਜਦੋਂ ਜਿਸ ਘਰ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਸਾਧ ਸੰਗਤ ਜੀ, ਉੱਥੇ ਬਹੁਤ ਗਲਤ ਚੀਜ਼ਾਂ ਪ੍ਰਵੇਸ਼ ਹੋ ਜਾਂਦੀਆਂ ਹਨ, ਜੋ ਕਿ ਆਪਾਂ ਨੂੰ ਵਾਹਿਗੁਰੂ ਦੇ ਨਾਲ ਜੁੜਨ ਤੋਂ ਰੋਕਦੀਆਂ ਨੇ। ਸਾਧ ਸੰਗਤ ਜੀ, ਤੁਸੀਂ ਇਸ ਜਲ ਦੀ ਵਰਤੋਂ ਘਰ ਦੇ ਵਿੱਚ ਛਿੱਟਾ ਲਗਾ ਸਕਦੇ ਹੋ। ਸਾਧ ਸੰਗਤ ਜੀ, ਕਿਸੇ ਨੂੰ ਕੋਈ ਰੋਗ ਲੱਗਿਆ ਹੋਇਆ ਹੈ, ਸਾਧ ਸੰਗਤ ਜੀ, ਤੁਸੀਂ ਉਸ ਨੂੰ ਛਕਾਉਣਾ ਹੈ, ਉਸ ਦੇ ਸਿਰ ਵਿੱਚ ਪਾਉਣਾ ਹੈ। ਸਾਧ ਸੰਗਤ ਜੀ, ਤੁਹਾਡੇ ਸਾਰੇ ਦੁੱਖੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ ਇੱਕ ਪਿੰਗਲਾ ਸੀ, ਕੋਹੜੀ ਸੀ, ਜਿਸ ਨੇ ਹਰਿਮੰਦਰ ਸਾਹਿਬ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਕਸ਼ਟ ਦੂਰ ਹੋ ਗਏ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਸ ਨਾਤੇ ਕੋਹਾ ਹੰਸ ਹੋਵੈ। ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ, ਤੁਸੀਂ ਜਾਣਦੇ ਹੋ ਕਿ ਜਿਹੜਾ ਕਾਂ ਹੁੰਦਾ ਹੈ ਉਹ ਕਾਲੇ ਰੰਗ ਦਾ ਹੁੰਦਾ ਹੈ। ਸਾਧ ਸੰਗਤ ਜੀ, ਤੁਸੀਂ ਵੇਖਦੇ ਹੋ, ਤੁਸੀਂ ਬਹੁਤ ਵੀਡੀਓਜ਼ ਦੇ ਵਿੱਚ ਵੇਖਿਆ ਹੋਵੇਗਾ ਕਿ ਜਦੋਂ ਉਹ ਦਰਬਾਰ ਸਾਹਿਬ ਇਸ਼ਨਾਨ ਕਰਦਾ ਹੈ ਤਾਂ ਉਹ ਚਿੱਟੇ ਰੰਗ ਦਾ ਹੋ ਕੇ ਨਿਕਲਦਾ। ਇਸੇ ਤਰ੍ਹਾਂ ਭਾਈ ਉਸ ਪਿੰਗਲੇ ਨੇ ਉਸ ਕਾਂ ਨੂੰ ਵੇਖਿਆ ਸੀ ਕਿ ਉਹ ਦਰਬਾਰ ਸਾਹਿਬ, ਸਾਧ ਸੰਗਤ ਜੀ, ਜੋ ਦੁੱਖ ਭੰਜਨੀ ਬੇਰੀ ਹੈ, ਉਸ ਦੇ ਥੱਲੇ ਇਸ਼ਨਾਨ ਕਰਦਾ ਹੈ ਤਾਂ ਉਹ ਚਿੱਟਾ ਹੋ ਕੇ ਨਿਕਲਦਾ ਹੈ। ਸਾਧ ਸੰਗਤ ਜੀ, ਤਾਂ ਉਸ ਪਿੰਗਲੇ ਨੇ ਵੀ ਸੋਚਿਆ, ਕਿਉਂ ਨਾ ਮੈਂ ਵੀ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਾਂ, ਇਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਾਂ। ਸਾਧ ਸੰਗਤ ਜੀ, ਉਸਨੇ ਵੀ ਇਸ਼ਨਾਨ ਕੀਤਾ। ਸਾਧ ਸੰਗਤ ਜੀ, ਤਾਂ ਉਸਦਾ ਕੋਹੜ ਦਾ ਰੋਗ ਵੀ ਠੀਕ ਹੋ ਗਿਆ। ਸਾਧ ਸੰਗਤ ਜੀ, ਉਹ ਪਿੰਗਲਾ ਸੀ, ਉਹ ਵੀ ਰੋਗ ਉਸਦਾ ਕੱਟਿਆ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜਲ ਹੈ। ਸਾਧ ਸੰਗਤ ਜੀ, ਜਲ ਇੱਕ ਪਵਿੱਤਰ ਰਸਨਾ ਦੇ ਨਾਲ, ਬਾਣੀ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਹ ਪਾਣੀ ਤੋਂ ਪਵਿੱਤਰ ਜਲ ਬਣ ਜਾਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਜਲ ਦੀ ਬਾਣੀ ਦੇ ਨਾਲ ਮੇਲ ਹੋ ਜਾਂਦਾ ਹੈ ਤਾਂ ਉਸ ਵਿੱਚ ਸ਼ਕਤੀ ਆ ਜਾਂਦੀ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਲੋਕ ਨੇ ਜੋ ਕਹਿੰਦੇ ਨੇ ਕਿ ਜਲ ਰੱਖਣ ਨਾਲ ਕੀ ਹੋ ਜਾਵੇਗਾ ਜਾਂ ਕੀ ਹੋਣਾ ਹੈ। ਸਾਧ ਸੰਗਤ ਜੀ, ਇਹ ਨਾਸਤਿਕ ਲੋਕ ਨੇ ਭਾਈ। ਸਾਧ ਸੰਗਤ ਜੀ, ਇੱਕ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ।
ਗੁਰਬਾਣੀ ਤੇ ਅਤੇ ਆਪਣੇ ਵਾਹਿਗੁਰੂ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ ਜੀ, ਜਦੋਂ ਦਸਵੇਂ ਪਾਤਸ਼ਾਹ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਸਾਧ ਸੰਗਤ ਜੀ, ਉਹ ਸਰਬ ਲੋਹ ਦੇ ਬਾਟੇ ਵਿੱਚ ਹੀ ਪਾਇਆ ਹੋਇਆ ਜਲ ਸੀ। ਸਾਧ ਸੰਗਤ ਜੀ, ਉਹ ਪਾਣੀ ਦੇ ਰੂਪ ਵਿੱਚ ਪਾਇਆ ਸੀ। ਸਾਧ ਸੰਗਤ ਜੀ, ਜਦੋਂ ਉਸ ਨੂੰ ਸਰਬ ਲੋਹ ਦੇ ਬਾਟੇ ਵਿੱਚ ਪਾ ਦਿੱਤਾ ਤਾਂ ਉਹ ਉਸ ਦੇ ਪੰਜ ਬਾਣੀਆਂ ਦਾ ਪਾਠ ਕੀਤਾ। ਸਾਧ ਸੰਗਤ ਜੀ, ਉਹ ਪਾਣੀ ਜਲ ਦੇ ਰੂਪ ਵਿੱਚ ਧਾਰਨ ਹੋ ਗਿਆ। ਸਾਧ ਸੰਗਤ ਜੀ, ਫਿਰ ਉਸ ਦੇ ਵਿੱਚ ਪੰਜ ਪਤਾਸ਼ੇ ਪਾਏ ਜਾਂਦੇ ਨੇ। ਸਾਧ ਸੰਗਤ ਜੀ, ਫਿਰ ਉਹ ਗੁਰਸਿੱਖਾਂ ਨੂੰ ਸਾਧ ਸੰਗਤ ਜੀ ਅੰਮ੍ਰਿਤ ਧਾਰਨ ਕਰਵਾਇਆ ਜਾਂਦਾ ਹੈ। ਸਾਧ ਸੰਗਤ ਜੀ, ਉਹ ਪਤਾਸ਼ੇ ਇਸ ਲਈ ਪਾਏ ਜਾਂਦੇ ਨੇ ਕਿ ਜਿਹੜੇ ਸਾਡੇ ਗੁਰਸਿੱਖ ਨੇ ਉਹਨਾਂ ਦੇ ਵਿੱਚ ਪਿਆਰ ਭਾਵਨਾ ਬਣੀ ਰਹੇ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕਾਂ ਦਾ ਕੰਮ ਹੀ ਹੈ ਭਾਈ ਕਿਸੇ ਨੂੰ ਚੰਗੇ ਪਾਸੇ ਨਹੀਂ ਲੱਗਣ ਦੇਣਾ। ਸਾਧ ਸੰਗਤ ਜੀ, ਆਪ ਤੇ ਉਹਨਾਂ ਨੇ ਕਿਸੇ ਦਾ ਚੰਗਾ ਕਰਨਾ ਨਹੀਂ ਹੁੰਦਾ ਸਾਧ ਸੰਗਤ ਜੀ, ਤੇ ਉਹ ਦੂਸਰੇ ਨੂੰ ਵੀ ਨਹੀਂ ਕਰਨ ਦਿੰਦੇ। ਸਾਧ ਸੰਗਤ ਜੀ, ਕੁਝ ਲੋਕ ਇੱਦਾਂ ਦੇ ਵੀ ਹੁੰਦੇ ਨੇ ਸਾਧ ਸੰਗਤ ਜੀ, ਉਹ ਸੇਵਾ ਵੀ ਕਰੀ ਜਾਂਦੇ ਨੇ ਤੇ ਥੱਪੜ ਵੀ ਝਾੜੀ ਜਾਂਦੇ ਨੇ। ਸਾਧ ਸੰਗਤ ਜੀ, ਫਿਰ ਉਹ ਕਿਵੇਂ ਸਫਲ ਹੋ ਸਕਦੇ ਨੇ? ਸਾਧ ਸੰਗਤ ਜੀ, ਸੰਗਤ ਨੂੰ ਵੀ ਝਾੜੀ ਜਾਂਦੇ ਨੇ। ਸਾਧ ਸੰਗਤ ਜੀ, ਉਹ ਭਾਂਡੇ ਵੀ ਮਾਂਜੀ ਜਾਂਦੇ ਨੇ ਤੇ ਬੰਦਿਆਂ ਨੂੰ ਵੀ ਮਾਂਜੀ ਜਾਂਦੇ ਨੇ। ਸਾਧ ਸੰਗਤ ਜੀ, ਕੁਝ ਲੋਕ ਨੇ ਸਾਧ ਸੰਗਤ ਜੀ ਪਾਠ ਵੀ ਕਰੀ ਜਾਂਦੇ ਨੇ ਤੇ ਠੱਗੀਆਂ ਵੀ ਕਰੀ ਜਾਂਦੇ ਨੇ, ਧੂਪ ਵੀ ਲਗਾਈ ਜਾਂਦੇ ਨੇ ਸਾਧ ਸੰਗਤ ਜੀ, ਧੋਖੇ ਵੀ ਕਰੀ ਜਾਂਦੇ ਨੇ। ਸਾਧ ਸੰਗਤ ਜੀ, ਅਗਰਬੱਤੀਆਂ ਵੀ ਲਗਾਈ ਜਾਂਦੇ ਨੇ ਤੇ ਲੋਕਾਂ ਦਾ ਹਿਰਦਾ ਵੀ ਸਾੜੀ ਜਾਂਦੇ ਨੇ। ਸਾਧ ਸੰਗਤ ਜੀ, ਵਾਹਿਗੁਰੂ ਤੋਂ ਬਿਨਾਂ ਨਾ ਕੋਈ ਕਿਸੇ ਨੂੰ ਮਾਰ ਸਕਦਾ ਹੈ ਤੇ ਨਾ ਹੀ ਕਿਸੇ ਨੂੰ ਜਿਉਂਦਾ ਕਰ ਸਕਦਾ ਹੈ। ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ, ਏ ਹਰ ਮਨ ਜੀ ਪਿਆਰੇ ਕੋ ਇਕ ਮਨ ਇਕ ਚਿਤ ਪਾਏ, ਹਰ ਕੀ ਸਦਾ ਸਦਾ ਵਡਿਆਈਆਂ ਦੇ ਨ ਪਿਛੋ ਪਛਤਾਏ। ਸਾਧ ਸੰਗਤ ਜੀ, ਵਾਹਿਗੁਰੂ ਪਰਮੇਸ਼ਰ ਜੀ ਕਹਿੰਦੇ ਨੇ ਭਾਈ ਤੈਨੂੰ ਵਾਹਿਗੁਰੂ ਨੇ ਗੁਰਸਿੱਖੀ ਜੀਵਨ ਬਖਸ਼ਿਆ ਵਾ। ਸਾਧ ਸੰਗਤ ਜੀ, ਜੇ ਤੂੰ ਉਸ ਵਾਹਿਗੁਰੂ ਦਾ ਜਾਪ ਹੀ ਨਹੀਂ ਕਰੇਗਾ ਤਾਂ ਤੇਰਾ ਇਸ ਦੁਨੀਆ ਤੇ ਕੀ ਕੰਮ ਹੈ? ਸਾਧ ਸੰਗਤ ਜੀ, ਇਸੇ ਲਈ ਭਾਈ ਵਾਹਿਗੁਰੂ ਕਹਿੰਦੇ ਨੇ, ਕਿਉਂਕਿ ਸਾਧ ਸੰਗਤ ਜੀ ਇਹ ਜਪਿਆ ਹੋਇਆ ਨਾਮ ਹੀ ਉਸ ਵਾਹਿਗੁਰੂ ਦੀ ਦਰਗਾਹ ਵਿੱਚ ਜਾਣਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਸਾਧ ਸੰਗਤ ਜੀ ਵਾਹਿਗੁਰੂ ਜੀ ਸਾਰੀ ਖੁਸ਼ੀਆਂ ਦੇ ਦਿੰਦੇ ਨੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆ ਕੇ ਤੇ ਦੇਖੋ। ਸਾਧ ਸੰਗਤ ਜੀ, ਤੁਸੀਂ ਆਪ ਕਹੋਗੇ ਕਿ ਵਾਹਿਗੁਰੂ ਦੇ ਵਿੱਚ ਇੰਨੀ ਸ਼ਕਤੀ ਹੈ।
ਸਾਧ ਸੰਗਤ ਜੀ, ਘਰ ਵਿੱਚ ਸਾਰੀਆਂ ਖੁਸ਼ੀਆਂ ਆ ਜਾਣਗੀਆਂ। ਸਾਧ ਸੰਗਤ ਜੀ, ਬਰਕਤਾਂ ਪੈ ਜਾਣਗੀਆਂ। ਸਾਧ ਸੰਗਤ ਜੀ, ਤੁਸੀਂ ਇਸ ਵਿਧੀ ਦੇ ਨਾਲ ਹੀ ਜਦੋਂ ਪਾਠ ਕਰਨਾ ਹੈ, ਜਲ ਦਾ ਕੋਲ ਰੱਖਣਾ ਹੈ ਸਾਧ ਸੰਗਤ ਜੀ, ਤਾਂ ਤੁਹਾਡੇ ਜੋ ਵੀ ਤੁਹਾਨੂੰ ਕੋਈ ਦੁੱਖ ਹੈ, ਤਕਲੀਫ ਹੈ ਸਾਧ ਸੰਗਤ ਜੀ, ਬੱਚੇ ਜਿਹੜੇ ਨੇ ਨਹੀਂ, ਕਿਹਨਾਂ ਦੇ ਬੱਚੇ ਨਹੀਂ ਪੜ੍ਹਦੇ, ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ ਸਾਧ ਸੰਗਤ ਜੀ, ਉਹ ਇਸੇ ਤਰ੍ਹਾਂ ਭਾਈ ਬਾਣੀ ਪੜ੍ਹ ਕੇ ਉਹ ਜਲ ਨੂੰ ਉਸ ਬੱਚਿਆਂ ਨੂੰ ਛਕਾ ਦਿਓ ਸਾਧ ਸੰਗਤ ਜੀ, ਉਸ ਦੇ ਨਾਲ ਬੱਚਿਆਂ ਦੀ ਪੜ੍ਹਨ ਲੱਗ ਜਾਣਗੇ ਸਾਧ ਸੰਗਤ ਜੀ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਜਲ ਦੀ ਵਰਤੋਂ ਕਰਨੀ ਹੈ। ਇਸੇ ਤਰ੍ਹਾਂ ਆਪਾਂ ਗੁਰਬਾਣੀ ਦਾ ਫਰਮਾਨ ਹੈ, ਸਦ ਖੁਸ਼ੀਆਂ ਕੀਰਤਨ ਜਪਣਾ। ਸਾਧ ਸੰਗਤ ਜੀ, ਵਾਹਿਗੁਰੂ ਦਾ ਨਾਮ ਜਪੋਗੇ ਨਾ, ਜੋ ਤੁਸੀਂ ਨਹੀਂ ਵੀ ਤੁਹਾਨੂੰ ਮਿਲਿਆ, ਵਾਹਿਗੁਰੂ ਜੀ ਤੁਹਾਨੂੰ ਉਹ ਵੀ ਦੇ ਦੇਣਗੇ ਜੋ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ ਹੁੰਦਾ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਅਣਜਾਣੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।